ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਵੀਰਿਓ, ਤੋਕੜ ਗੱਭਣ ਆ ਗਈ ਆ, ਇੱਕ ਤਾਜੀ ਸੂਈ ਵੈੜ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ।
ਵਧੀਆ ਵੀਰੇ, ਵਧੀਆ। ਹਾਂ ਵਧੀਆ ਵਧੀਆ, ਠੀਕ ਠਾਕ ਵੀਰ ਜੀ, ਬਹੁਤ ਸੋਹਣਾ।
ਹੋਰ ਸੁਣਾਓ, ਕੀ ਹਾਲ ਚਾਲ ਜੋ? ਵਧੀਆ ਚੱਲੀ ਜਾਂਦਾ ਜੋ ਕੰਮ?
ਹਾਂਜੀ, ਚੜ੍ਹਦੀ ਕਲਾ ਜੀ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾ ਵੀਰ ਜੀ ਮੇਰਾ ਪ੍ਰੀਤ ਜੋ, ਵੀਰ ਜੀ ਪਿੰਡ ਕੰਦੋਵਾਲੀ ਜੋ, ਤੇ ਫੋਨ ਨੰਬਰ ਵੀਰ ਜੀ ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਦੂਜਾ ਵੀਰ ਜੀ ਨੰਬਰ ਹੈ ਵੀਰ ਦਾ ਕਰ ਲਓ
ਦੱਸ ਦਿਓ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨੋਟ।
ਸੱਚ।
ਨਾਮ ਵੀਰ ਜੀ ਮੇਰਾ ਅਜੇਪਾਲ ਜੋ, ਪਿੰਡ ਮੇਰਾ ਜੀ ਸੰਤੂ ਨਗਰ ਜੋ, ਅਸੀਂ ਇਕੱਠੇ ਵੀਰ ਜੀ ਕੰਮ ਕਰਦੇ ਹਾਂ।
ਹਾਂਜੀ। ਅ, ਠੀਕ ਹੈ ਜੀ।
ਤੇ ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਚੁਰਾਸੀ ਸੰਤਾਲੀ ਚਾਰ ਨੰਬਰ ਜੋ ਆਪਣਾ। ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ। ਤੇ ਆਪਣੇ ਕੋਲ ਦੋ ਪਸ਼ੂ ਆ ਗਏ ਅੱਜ ਕੋਲੇ?
ਹਾਂਜੀ ਵੀਰ ਜੀ, ਦੋ ਜੋ,
ਹਾਂਜੀ ਵੀਰ ਜੀ, ਇੱਕ ਤੋਕੜ ਗੱਭਣ ਮਹੀਂ ਜੋ ਤੇ ਇੱਕ ਅੱਠ
ਅੱਛਾ ਜੀ,
ਇੱਕ ਸੱਜਰ ਗਾਂ।
ਸੱਜਰ ਗਾਂ, ਅੱਠ ਨੌ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਰੀਏ ਸ਼ੁਰੂ ਵੀਰੇ, ਇਹ ਤੋਂ ਮੈਂ ਤਾਂ ਕਰ ਲਈਏ ਝੋਟੀ ਤੋਂ।
ਹਾਂਜੀ ਹਾਂਜੀ ਜੀ।
ਹਾਂ, ਝੋਟੀ ਬਾਰੇ ਦੱਸ ਦਿਓ ਵੀਰੇ।
ਵੀਰ ਜੀ ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਜੋ।
ਸਾਢੇ ਛੇ ਮਹੀਨਿਆਂ ਦੀ।
ਹਾਂਜੀ ਵੀਰ ਜੀ, ਛੇ ਕਿਲੋ ਪੰਜ ਕਿਲੋ ਦੁੱਧ ਪੱਕਾ ਇਹਦੇ ਥੱਲੇ ਵੀਰ ਜੀ।
ਠੀਕ ਹੈ ਜੀ। ਪੰਜ ਕਿਲੋ ਦੁੱਧ ਹੈਗਾ ਪੱਕਾ।
ਹਾਂਜੀ ਵੀਰ ਜੀ।
ਠੀਕ ਹੈ, ਮਿਲਦੀ ਦੋਵੇਂ ਟਾਈਮ?
ਹਾਂਜੀ ਵੀਰ ਜੀ, ਦੋਵੇਂ ਟਾਈਮ ਆ।
ਠੀਕ ਹੈ ਵੀਰੇ। ਤੇ
ਜਵਾਬ ਵਿੱਚ ਬੜਾ ਵਧੀਆ ਲੱਗਾ ਇਹਨੂੰ।
ਐ ਚਵਾ ਪੂਰਾ ਵੀਰ ਜੀ ਪੋਲਾ ਜੀ, ਸਾਢੇ ਛੇ ਮਹੀਨਿਆਂ ਦੀ ਗੱਭਣ ਜੋ।
ਗੱਬਣ ਗੱਬਣ ਕਿੰਨੇ ਚਿਰ ਦੀ ਵੀਰ ਜੀ? ਸਾਢੇ ਛੇ ਮਹੀਨਿਆਂ ਦੀ ਗੱਬਣ ਆ।
ਹਾਂਜੀ ਵੀਰ ਜੀ।
ਠੀਕ ਹੈ, ਖੋਲੋ ਵੀਰ ਜੀ, ਵਿਖਾਈਏ ਤੋਰਾ ਇਹਦਾ। ਵੀਰ ਜੀ ਦੱਸ ਦਿਓ ਕੋਈ ਸੱਜ ਪਹਿਲਾਂ ਤਾਜੀ ਨੇ ਕਿੰਨਾ ਕੁ ਦੁੱਧ ਦਾ ਰਿਕਾਰਡ ਕੱਢਿਆ ਹੋਊਗਾ, ਕੋਈ ਦੱਸਿਆ ਉਹਨਾਂ?
ਵੀ ਜੀ ਪਹਿਲਾਂ ਨੇ ਝੋਟੀ ਚਲੋ ਦਸ ਕਿਲੋ ਤੋਂ ਬਾਰਾਂ ਕਿਲੋ ਦੁੱਧ ਦਿੱਤਾ ਹੀ ਹੋਊਗਾ, ਜਿੱਦਾਂ ਕੱਦ ਕਾਠ ਝੋਟੀ ਦਾ।
ਬਿਲਕੁਲ ਬਿਲਕੁਲ।
ਹਾਂਜੀ ਕੱਢ
ਬਾਕੀ ਵੇਖ ਲਓ ਵੀਰੇ, ਚੈੱਕ ਕਰ ਲਓ, ਚੰਗੀ ਝੋਟੀ ਆ, ਪਤਲੇ ਚੰਮ ਚ ਆ। ਕਿੰਨੇ ਚਿਰ ਦੀ ਗੱਭਣ ਦੱਸਿਆ ਵੀਰ?
ਜੀ, ਸਾਢੇ ਛੇ ਮਹੀਨੇ ਦੀ ਅੱਜ ਹੀ ਚੈੱਕ ਕਰਾਈ ਜੋ।
ਸਾਢੇ ਛੇ ਮਹੀਨਿਆਂ ਦੀ। ਠੀਕ ਆ ਜੀ। ਵੇਖੋ ਵੀਰੇ, ਤੋਕੜ ਗੱਭਣ ਝੋਟੀ ਆ ਗਈ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਵੀਰ ਦੱਸਦਾ, ਪੰਜ ਕਿਲੋ ਦੁੱਧ ਆ। ਠੀਕ ਆ ਜੀ।
ਐ ਪੂਰੀ ਵੀਰ ਜੀ ਠੰਡੀ ਠੰਡੀ ਜੋ।
ਠੀਕ ਹੈ ਵੀਰ ਜੀ।
ਦੂਜੇ ਸੂਏ ਸੋਹਣੀ ਯਾਰ ਕੀ ਵੀਰ ਜੀ,
ਬਿਲਕੁਲ ਬਿਲਕੁਲ। ਠੀਕ ਹੈ ਜੀ।
ਚੰਗੀ ਸ਼ਕੀਨ ਝੋਟੀ ਵੀਰ ਜੀ।
ਠੀਕ ਹੈ ਜੀ। ਚੁਆ ਚੂ ਚੰਗਾ ਵੀਰ ਜੀ?
ਮੈਂ ਵੀਰ ਜੀ ਇੱਕ ਨੰਬਰ ਚ ਆ ਭੋਲੀ ਧਾਰ।
ਇਹ ਚੁਆ ਇੱਕ ਨੰਬਰ ਲੱਗਿਆ। ਠੀਕ ਹੈ ਜੀ। ਮਿਲਦੀ ਕਿਵੇਂ ਵੀਰੇ, ਪਹਾੜੇ ਤੇ ਜਾਂ ਟੀਕਾ ਮੰਗਿਆ ਆ ਗਏ ਨੇ?
ਵੀਰ ਜੀ ਆਪਣੇ ਕੋਲ ਇਹ ਪਹਾੜੇ ਤੇ ਜੋ ਜਾ ਕੇ ਉਪਰੇ ਥਾਂ ਇੱਕ ਇੱਕ ਟਾਈਮ ਟੀਕਾ ਵੀ ਲੈ ਸਕਦੀ ਜੋ, ਇੱਕ ਦੋ ਦਿਨੋਂ ਵੀ ਆਪਣੇ ਕੋਲ ਉਦਾਂ ਲਿਆਣੀ ਜੋ ਵੀਰ ਜੀ।
ਅੱਛਾ ਜੀ। ਆ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਿਲਕੁਲ। ਤੇ ਸਾਢੇ ਛੇ ਮਹੀਨੇ ਦੀ ਗੱਭਣ, ਪੰਜ ਕਿਲੋ ਦੁੱਧ ਆ ਗਿਆ ਹਨਾ ਜੀ?
ਹਾਂਜੀ ਵੀਰ ਜੀ।
ਸਾਢੇ ਛੇ ਮਹੀਨੇ ਦਾ ਬਾਹਰ ਹੀ ਹੈ।
ਹਾਂਜੀ, ਸਾਢੇ ਸਤਵਾਂ ਲੱਗਾ ਜੋ।
ਅਸ ਅੱਛਾ, ਸਤਵੇਂ ਦਾ ਆ ਗਈ ਆ।
ਹਾਂਜੀ,
ਠੀਕ ਆ ਜੀ। ਤੇ ਵੀਰ ਜੀ ਮੁੱਲ ਕੀ ਕਰ ਲੈਣਾ ਝੋਟੀ ਦਾ?
ਇਹਦਾ ਵੀ ਜੀ ਮੁੱਲ ਸੱਤਰ ਹਜ਼ਾਰ ਕਰਦੇ ਆ।
ਸੱਤਰ।
ਹਾਂਜੀ ਵੀਰ ਜੀ।
ਕਿੰਨੇ ਦੀ ਦੇ ਹੀ ਦੇਣੀ ਜਿਹੜੀ?
ਵੀਰ ਜੀ ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ, ਹੋ ਜੂ ਕੋਈ ਦੋ ਦੂਰੋਂ ਵੀਰ ਆਊ, ਮੌਕੇ ਤੇ ਮਾਨ ਤਾਨ ਕਰ ਦਾਂਗੇ ਹੋਰ ਵੀ ਜੀ।
ਠੀਕ ਹੈ ਜੀ। ਬਿਲਕੁਲ, ਕੋਈ ਵੀਰ ਫੋਨ ਕਰੇ ਹਨਾ ਜੀ।
ਹਾਂਜੀ
ਬਾਕੀ ਮਾਨਤਾਨ ਵੀਰੇ ਕਰ ਦਿਓ ਖੁੱਲਾ।
ਬਾਕੀ ਜੀ ਫੁੱਲ ਗਰੰਟੀ ਆਪਣੀ ਮਹੀਂ ਦੇ ਸੂਣ ਵਾਲੀ।
ਹਾਂਜੀ ਹਾਂਜੀ ਵੀਰ ਜੀ। ਗੱਭਣ ਵੀਰ ਜੀ ਆਪਣਾ ਡਾਕਟਰ ਨਾਲ ਹੀ ਲੈ ਕੇ ਆਵੇ।
ਠੀਕ ਹੈ ਵੀਰੇ। ਠੀਕ ਹੈ, ਚੈੱਕ ਪਾਸ ਆ।
ਹਾਂਜੀ ਵੀਰ ਜੀ, ਉਹ ਨਹੀਂ ਹੋਰ ਕੋਈ ਦੂਰੋਂ ਵੀਰ ਆਊ, ਕਰ ਦਾਂਗੇ ਫੁੱਲ ਮਾਨ ਤਾਨ ਵੀਰ ਜੀ।
ਠੀਕ ਹੈ ਜੀ। ਵੇਖ, ਠੀਕ ਹੈ ਜੀ। ਵੇਖੋ ਵੀਰੇ, ਚੰਗੀ ਝੋਟੀ ਆ, ਤੋਕੜ ਗੱਭਣ ਆ ਗਈ ਆ। ਸਾਢੇ ਛੇ ਮਹੀਨੇ ਦੀ ਵੀਰ ਕਹਿੰਦੇ ਸੱਤਵੇਂ ਤੇ ਲੱਗ ਗਿਆ। ਬਾਕੀ ਵੀਰਿਓ ਆਪ ਦੀ ਤੁਸੀਂ ਚੈੱਕ ਕਰਾ ਲਓ ਵੀਰ ਕਹਿੰਦੇ ਜਾਂ ਹਨਾ ਜੀ।
ਹਾਂਜੀ ਹਾਂਜੀ, ਡਾਕਟਰ ਨਾਲ ਹੀ ਲੈ ਕੇ ਆਉਣ ਤੇ ਦੋ ਟਾਈਮ ਭਾਵੇਂ ਚੋ ਕੇ ਖੜਨ, ਕੋਈ ਆਨਲਾਈਨ ਮੰਗਾਓ, ਵੀਡੀਓ ਕਾਲ ਤੇ ਚਵਾ ਦਾਂਗੇ।
ਬਿਲ ਠੀਕ ਹੈ ਵੀਰੇ। ਠੀਕ ਹੈ। ਠੀਕ ਹੈ ਵੀਰ ਜੀ। ਆਪਾਂ ਕੋਈ ਵੀਡੀਓ ਕਾਲ ਤੇ ਵੀਰ ਚ ਵਾਲੇ ਹਨਾ ਜੀ।
ਹਾਂਜੀ
ਤੇ ਪੈਂਹਠ ਹਜ਼ਾਰ ਚ ਵੀਰ ਜੀ ਮਾਨਤਾਨ ਕਰ ਦਿਓ ਖੁੱਲਾ, ਕੋਈ ਵੀਰ ਦੂਰੋਂ ਫੋਨ ਕਰੇ ਹਨਾ ਜੀ।
ਹਾਂਜੀ ਵੀਰ ਜੀ, ਵੀਰ ਜੀ ਬਾਹਠ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ।
ਹਾਂਜੀ ਵੀਰ ਜੀ, ਦੇ ਦਾਂਗੇ ਬਾਹਠ।
ਠੀਕ ਹੈ ਜੀ। ਵੇਖੋ ਵੀਰਿਓ, ਬਾਹਠ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ। ਬਾਕੀ ਵੀਰਿਓ ਫੋਨ ਜ਼ਰੂਰ ਲਾਓ।
ਕੋਈ ਦੂਰੋਂ ਆਓ, ਹੋਰ ਵੀਰ ਦਾ ਮਾਨ ਤਾਨ ਹੋ ਜਾਊਗਾ।
ਉਹਦਾ ਜੀ ਦੋ ਮਹੀਨੇ ਸਾਂਭ ਕੇ ਮੈਂ ਲੱਖ ਦੀ ਆ।
ਠੀਕ ਹੈ ਵੀਰ ਜੀ। ਬਿਲਕੁਲ ਚੰਗੀ ਝੋਟੀ ਆ।
ਚੰਗੀ ਝੋਟੀ ਆ।
ਹਾਂਜੀ, ਦੋ ਮਹੀਨਿਆਂ ਦਾ ਬਸ ਸਾਂਭ ਕੇ ਹੋਰ ਸੂ ਬਣੀ ਦੋਵਾਂ ਮਹੀਨਿਆਂ ਨੂੰ।
ਹਾਂਜੀ, ਠੀਕ ਹੈ ਵੀਰ।
ਹਾਂਜੀ, ਆ ਵੀਰ ਜੀ ਗਾਂ ਜੋ,
ਦੂਜੇ ਨੰਬਰ ਤੇ ਵੈੜ ਆ ਗਈ ਹੈ ਨਾ ਜੀ।
ਇਹਨੂੰ ਵੀਰ ਜੀ ਅੱਜ ਅੱਠ ਨੌ ਦਿਨ ਹੋ ਗਏ ਸੂਈ ਨੂੰ।
ਅੱਠ ਨੌ ਦਿਨ ਹੋ ਗਿਆ।
ਹਾਂਜੀ ਵੀਰ ਜੀ, ਦੁੱਧ ਦੇ ਥੱਲੇ ਵੀਰ ਜੀ ਸੋਲਾਂ ਕਿਲੋ ਜੋ।
ਠੀਕ ਹੈ ਜੀ। ਦੁੱਧ ਸੋਲਾਂ ਕਿਲੋ ਮੌਜੂਦ ਆ।
ਹਾਂਜੀ, ਪੰਦਰਾਂ ਦੀ ਵੀਰ ਜੀ ਪੂਰੀ ਆਪਣੀ ਫੁੱਲ ਗਰੰਟੀ ਜੋ।
ਪੂਰੀ ਵੀ ਠੰਡੀ ਠੰਡੀ ਆ ਵੇਖੋ।
ਐ ਠੰਡੀ ਠੰਡੀ, ਥਣ
ਠੀਕ ਹੈ, ਠੰਡੀ ਸੀਲ ਆ ਗਈ ਹੈ ਨਾ ਜੀ।
ਹਾਂਜੀ।
ਥੁਣ ਪੂਰਾ ਓਕੇ ਲੱਗਾ ਵੀਰ ਜੀ।
ਠੀਕ ਹੈ ਜੀ। ਵੇਖੋ ਵੀਰੋ, ਸ਼ਾਹੀ ਹਾਲ ਚ ਵੈੜ ਆ ਗਈ ਆ, ਠੰਡੀ ਸੀਲ ਆ, ਵਧੀਆ ਥਾਂ ਤੁਹਾਨੂੰ ਲੱਗਿਆ ਚਵਾਈ ਵਾਲਾ ਹਨਾ। ਚਵਾਈ ਕਿਵੇਂ ਦੀ ਵੀਰ? ਇੱਕ ਨੰਬਰ।
ਇਹ ਨਾ ਵੀਰ ਜੀ,
ਮੈਂ ਵੀਰ ਜੀ ਇੱਕ ਨੰਬਰ ਪੋਲੀ ਧਾਰ ਵੀਰ ਜੀ, ਰੂੰ ਵਰਗੀ।
ਅੱਛਾ, ਇੱਕ ਨੰਬਰ ਚਵਾਈ ਆ ਜੀ।
ਹਾਂਜੀ, ਬੱਚੇ ਦਾ ਵੀਰ ਜੀ ਬੜਾ ਕਰਦੀ, ਬੱਚੇ ਤੋਂ ਬਿਨਾਂ ਤਾਂ ਪੈਰ ਨਹੀਂ ਪੁੱਟਦੀ ਆ।
ਐ ਬੱਚੇ ਨੂੰ ਨਾਲ ਹੀ ਖੜਨਾ ਪੈਂਦਾ ਪਰ।
ਹਾਂਜੀ, ਤੁਹਾਨੂੰ ਬਾਦਸ਼ਾਹੀ ਆ ਗਿਆ ਤਾਂ ਥੋੜਾ ਬੱਚੇ ਦਾ ਜ਼ਿਆਦਾ ਕਰਦੀਆਂ ਇਹ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਵੇਖੋ ਵੀਰ, ਚੰਗੀ ਵੈੜ ਆ ਗਈ ਆ, ਥਣ ਭਾਂਡਾ ਬਹੁਤ ਖੁੱਲਾ ਆ, ਦੁੱਧ ਵੀ ਚੰਗਾ ਵੀਰ ਦੱਸਦਾ ਸੋਲਾਂ ਕਿਲੋ ਹੁਣ ਵੀਰ ਜੀ।
ਹਾਂਜੀ ਵੀਰ ਜੀ, ਪੂਰਾ ਪੰਦਰਾਂ ਦੀ ਫੁੱਲ ਗਰੰਟੀ ਵੀਰ ਜੀ ਆਪਣੀ।
ਆ ਪੰਦਰਾਂ ਦੀ ਗਾਰੰਟੀ।
ਭਾਵੇਂ ਦੋ ਟਾਈਮ ਵੀਡੀਓ ਕਾਲ ਤੇ ਚਵਾ ਲਿਓ, ਭਾਵੇਂ ਇੱਥੇ ਆ ਕੇ ਚੋ ਚੋਲਣਾ।
ਠੀਕ ਹੈ ਜੀ।
ਜਿੰਨੀ ਵੀਰ ਜੀ ਗਰਮੀ ਆ, ਇਹਨੂੰ ਪੰਦਰਾਂ ਕਿਲੋ ਦੁੱਧ ਕੀ ਹੈ, ਤੁਹਾਨੂੰ ਪਤਾ ਵੱਡੀ ਗਾਂ ਆ, ਪੰਦਰਾਂ ਕਿਲੋ ਬੜਾ ਦੁੱਧ ਹੁੰਦਾ ਜੋ।
ਬਿਲਕੁਲ ਬਿਲਕੁਲ ਜੀ।
ਅਜੇ ਤਾਂ ਮੈਲਾ ਵੀ ਨਹੀਂ ਡਿਆ ਵੀਰ ਜੀ ਮਾਰਨ ਅਜੇ, ਇਹ ਗਾਂ ਮੈਲੇ ਤੇ ਹੋਣੀ ਆ।
ਬਿਲਕੁਲ ਬਿਲਕੁਲ ਵੀਰੇ। ਠੀਕ ਹੈ ਵੀਰ ਜੀ। ਠੀਕ ਹੈ ਜੀ।
ਬੱਚੇ ਦਾ ਵੀਰ ਜੀ ਪੂਰਾ ਕਰਦੀ, ਭਾਵੇਂ ਛੱਡ ਕੇ ਵੇਖ ਲਓ ਉਹਨੂੰ।
ਅੱਛਾ ਜੀ, ਬੱਚੇ ਦਾ ਜ਼ਿਆਦਾ ਤੇ ਕਰਦੀ ਨਾ।
ਹਾਂਜੀ, ਬਹੁਤਾ ਬੱਚੇ ਬੱਚੇ ਤੇ ਬਹੁਤਾ ਕਰਦੀ ਬੱਚੇ ਨਾਲ।
ਸ਼ਾਹੀ ਵਾਲ ਗਾਂ ਤੁਹਾਨੂੰ ਪਤਾ ਬੱਚੇ ਦਾ ਕਰਦੀਆਂ।
ਅੱਛਾ, ਬਿਲਕੁਲ ਬਿਲਕੁਲ।
ਹੁਣੇ ਵੀਰ ਜੀ ਤਾਂ ਬੱਚਾ ਲਾ ਕੇ ਧਾਰਾ ਮਰਾ ਦਿੰਦੇ ਆ। ਓਏ ਲਾਈ ਬੱਚਾ
ਵੇਖੋ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਨਾੜਾਂ ਨੂੜਾਂ ਵੇਖੋ ਕਿਵੇਂ ਕਾਇਮ ਆ ਹਵਾਨੇ ਦੀਆਂ। ਦੁੱਧ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਬਾਕੀ ਵੀਰ ਕਹਿੰਦੇ ਧਾਰਾ ਮਾਰ ਕੇ ਵਿਖਾਲ ਦਿੰਦੇ ਆ, ਠੰਡੀ ਸੀਲ ਆ,
ਐ ਵੰਗੇ ਤੋਂ ਬਿਨਾਂ ਜੋ।
ਬਿਨਾਂ ਰੱਸੀ ਦਾ ਹਨਾ ਜੀ।
ਹਾਂਜੀ,
ਠੀਕ ਹੈ ਜੀ।
ਬੱਚੀ ਗਾਂ ਸੇਵਾ ਵਾਲੇ ਘਰ ਵਿੱਚ ਜਿਹੜੀ ਅੱਠ ਨੌ ਵਰਗੇ ਚੰਗੇ ਸੇਵਾ ਵਾਲੇ ਦੇ ਗਾਂ ਚੱਲ ਜੇ ਤੇ।
ਹਾਂਜੀ,
ਗਰਮੀ ਜਿੰਨੀ ਹੈ ਵੀਰ ਜੀ, ਸੋਲਾਂ ਕਿਲੋ ਇਹ ਪੱਠੇ ਪੁੱਠੇ ਹੋਣੇ ਹੈਗੇ, ਇੰਨਾ ਦੁੱਧ ਹੀ ਬੜਾ ਪੰਦਰਾਂ ਸੋਲਾਂ ਕਿਲੋ ਹੀ
ਬਿਲਕੁਲ ਬਿਲਕੁਲ ਬਿਲਕੁਲ।
ਬੜਾ ਸਵਾਦ ਹੈ।
ਵੇਖੋ ਵੀਰੋ, ਚਵਾ ਚੈੱਕ ਕਰ ਲਓ, ਚੰਗਾ ਸ਼ਾਨਦਾਰ ਚਵਾ ਲੱਗਿਆ ਜੀ। ਹਾਂਜੀ, ਅਗਲੇ ਥਾਂ ਦੀ ਮਾਰ ਦਿਓ ਵੀਰ। ਠੀਕ ਹੈ ਵੀਰ ਜੀ। ਵੇਖੋ ਵੀਰੋ, ਚਵਾ ਬਹੁਤ ਸ਼ਾਨਦਾਰ ਲੱਗਿਆ, ਪੋਲਾ ਚਵਾ ਲੱਗਿਆ ਜੀ, ਚੰਗੇ ਰਿਕਾਰਡ ਵਾਲੀ ਆ ਜੀ।
ਮਾਰ ਦਿਓ
ਠੀਕ ਹੈ ਵੀਰ ਜੀ, ਇੱਕ ਵਾਰੀ ਵਿਖਾ ਦਿਓ ਤੋਰਾ ਫਿਰ, ਵਿਖਾ ਦਿਓ, ਵਿਖਾ ਦਿਓ, ਇੱਕ ਵਾਰੀ ਤੋਰ ਦਿਓ ਜੀ।
ਤੋਰਾ ਦਿਖਾ ਦਈਏ।
ਵੇਖ ਲਓ ਵੀਰੋ, ਚਵਾ ਚੂ ਬਹੁਤ ਘੈਂਟ ਲੱਗਿਆ, ਥਣ ਵਧੀਆ ਚਵਾਈ ਵਾਲਾ ਲੱਗਿਆ ਜੀ ਇਹਨੂੰ।
ਆ ਲੰਮਾ ਥਣ ਮਈਆਂ ਵਾਂਗੂ ਲੱਗਾ ਜੀ।
ਠੀਕ ਹੈ ਜੀ,
ਬੱਚਾ ਦੇ ਬੱਚੇ ਦਾ ਕਰਦੀ, ਬੱਚੇ ਨਾਲ ਜਾਂਦੀ
ਜਿਹੜਾ ਤੁਰਦੀ ਨਹੀਂ
ਲੈ ਵੀਰ ਜੀ, ਲੈ ਘੁਮਾ ਲਓ, ਘੁਮਾ ਲਓ।
ਚੱਡੇ ਦੀ ਬੜੀ ਸਾਫ਼ ਗਾਂ।
ਬਿਲਕੁਲ ਬਿਲਕੁਲ, ਲੈ ਆਓ, ਲੈ ਆਓ, ਲੈ।
ਵੇਖੋ ਜਾਂਦੀ, ਵੇਖੋ ਬੱਚੇ ਦਾ ਤਾਂ ਜਾਂਦੀ ਮਰਦੀ
ਜ਼ਿਆਦਾ ਤੈਅ ਕਰਦੀ ਬੱਚੇ ਦਾ ਹਨਾ।
ਬੱਚੇ ਦਾ ਵੀ ਦੋ ਮਿੰਟ ਨਾ ਮੇਰੇ ਤੋਂ ਪਿੱਛੇ ਹੋਣ ਦੋ।
ਬਿਲਕੁਲ ਜੀ। ਵੇਖ ਲਓ ਵੀਰੋ, ਚੰਗੀ ਗਾਂ ਵਾ, ਦੁੱਧ ਵੀ ਵੀਰ ਚੰਗਾ ਦੱਸਦਾ, ਨਾੜਾ ਨੂੜਾ ਵੀ ਕਾਇਮ ਆ, ਥਣ ਥੁਣ ਬਹੁਤ ਵਧੀਆ ਕੱਢਿਆ ਪਸਮ ਕੇ ਵੀ, ਚਵਾ ਵੀ ਬੜਾ ਪੋਲਾ ਲੱਗਿਆ ਜੀ।
ਫੇਰ ਵੀ ਜੀ ਰੰਗ ਦਾ ਮਰਜ਼ੀ ਵੇਖੋ।
ਬਿਲਕੁਲ ਵੀਰੇ, ਬਿਲਕੁਲ। ਹੁਣ ਵੀਰ ਜੀ ਕਿੰਨਾ ਦੁੱਧ ਮੌਜੂਦ ਦੱਸਿਆ
ਜੀ? ਪੰਦਰਾਂ ਕਿਲੋ ਦੁੱਧ ਪੂਰਾ ਪੱਕਾ ਹੈਗਾ, ਗਰੰਟੀ ਵਾਲਾ ਪੂਰਾ।
ਆ? ਗਰੰਟੀ ਵਾਲਾ। ਠੀਕ ਹੈ ਜੀ,
ਦੋ ਪਾ ਚਾਰ ਟਾਈਮ ਚੋਲਣਾ ਆਪਣੇ ਘਰੇ।
ਠੀਕ ਹੈ ਵੀਰੇ।
ਹਾਂਜੀ, ਮੁੱਲ ਵੀ ਜੀ ਦਾ ਪੰਤਾਲੀ ਹਜ਼ਾਰ ਜੋ।
ਤੇ ਵੀਰ ਜੀ ਮੁੱਲ ਕੀ ਕਰ ਲੈਣਾ ਇਹਦਾ? ਪੰਤਾਲੀ ਹਜ਼ਾਰ।
ਹਾਂਜੀ ਵੀਰ ਜੀ।
ਠੀਕ ਹੈ ਜੀ, ਕੋ ਕਰ ਦਿਓ ਹੋਰ ਛੋਟ ਛਾੜ ਕਰ ਦਿਓ ਹਨਾ ਜੀ।
ਵੀਰ ਜੀ ਬਤਾਲੀ ਦੀ ਦੇ ਦਾਂਗੇ।
ਬਤਾਲੀ ਹਜ਼ਾਰ ਦੀ, ਹਾਂ ਨਾ।
ਹਾਂਜੀ ਵੀਰ ਜੀ, ਕੋਈ ਵੀਰ ਦੂਰੋਂ ਹੋਰ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਆ ਜੀ, ਠੀਕ ਹੈ। ਜੇ ਕੋਈ ਜੋੜਾ ਹੀ ਪਾ ਲੂ ਵੀਰੇ, ਝੋਟੀ ਵੀ ਤੋਕੜ ਗੱਭਣ ਆ, ਤਾਜੀ ਸੂਈ ਗਾਂ ਵਾ, ਜੇ ਕੋਈ ਜੋੜਾ ਪਾ ਲੂਗਾ ਤੇ ਹੋਰ ਮਾਨਤਾਨ ਕਰ ਦਿਓ ਕੋਈ ਨਾ, ਹਨਾ ਜੀ।
ਜੋੜਾ ਵੀਰ ਜੀ ਲੱਖ ਦਾ ਦੇ ਦਾਂਗੇ, ਲੱਖ ਤੋਂ ਮਾਨਤਾਨ ਕਰ ਦਾਂਗੇ ਹੋਰ ਵੀਰ ਜੀ।
ਲੱਖ ਦਾ। ਠੀਕ ਹੈ ਵੀਰੇ। ਵੇਖ ਲਓ ਵੀਰੇ, ਜਾਇਜ਼ ਹੀ ਰੇਟ ਆ ਵੀਰ ਦੇ, ਲੱਖ ਚੋਂ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ।
ਹਾਂਜੀ,
ਬਾਕੀ ਵੀਰੇ ਤੁਸੀਂ ਫੋਨ ਲਾ ਲਓ ਜੀ, ਚੰਗੀ ਝੋਟੀ ਆ, ਤੋਕੜ ਗੱਭਣ ਵੀ
ਕੋਈ ਲਾਗੇ ਬੰਨੇ ਦਾ ਹੋਊਗਾ ਵੀਰ ਦੀ ਪਹੁੰਚ ਵੀ ਕਰਾ ਦਾਂਗੇ।
ਐ ਲਾਗੇ ਬੰਨੇ।
ਉਹਦਾ ਵੀ ਜੇ ਕੱਲੀ ਗਾਂ ਖੜੂਗਾ ਚਾਲੀ ਹਜ਼ਾਰ ਦੀ ਦੇ ਦਾਂਗੇ,
ਹਾਂਜੀ
ਅੱਛਾ, ਕੱਲੀ ਗਾਂ ਚਾਲੀ ਦੀ ਦੇ ਦੋਗੇ?
ਹਾਂਜੀ ਵੀਰ ਜੀ, ਜੋੜਾ
ਪੂਰੀ ਚਾਲੀ ਦੇ ਦਾਂਗੇ,
ਹਾਂ ਨਾ।
ਤੁਹਾਨੂੰ ਕਿਹਾ ਲੱਖ।
ਚਾਲੀ ਇਕੱਲੀ ਛੋਟ ਹੀ ਕਰਨੀ ਜੇ ਵੀਰ ਜੀ ਦੀ।
ਠੀਕ ਹੈ ਜੀ।
ਹਾਂਜੀ,
ਨਹੀਂ ਵੇਖ ਲਓ ਵੀਰੋ, ਜਾਇਜ਼ ਮੁੱਲ ਵੀਰ ਹੋਣਾ ਕਰਤਾ ਵਾ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰਿਓ ਫੋਨ ਤੁਸੀਂ ਜ਼ਰੂਰ ਲਾਇਓ, ਬਾਕੀ ਇਹ ਕਿ ਮਾਨਤਾਨ ਤੁਹਾਡਾ ਹੋ ਜਾਊਗਾ। ਬਾਕੀ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਪਸ਼ੂ ਦਾ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪ ਦੀ
ਦੋ ਟਾਈਮ ਜੀ ਚੋ ਕੇ ਖੜਨ
ਹਾਂ ਵੀਰ ਜੀ, ਵੀਡੀਓ ਕਾਲ ਤੇ ਦੋ ਟਾਈਮ ਭਾਵੇਂ ਤਿੰਨ ਟਾਈਮ ਚਵਾ ਲਈ ਵੀਡੀਓ ਕਾਲ ਤੇ।
ਚਵਾਈ ਕਰੋ। ਬਿਲਕੁਲ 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 ਜੀ।
ਉਹ ਇੱਥੇ ਆ ਕੇ ਵੀਰ ਜੀ ਚੋਲਣ।
ਵੀਰ ਜੀ ਤੁਸੀਂ ਆਪ ਦੀ ਚਵਾਈ ਕਰਾ ਲਓ, ਪਾਸ ਕਰਾ ਲਓ, ਉਹ ਤੁਹਾਡਾ ਆਪਦਾ ਵੀਰ ਜੀ ਫਰਜ਼ ਬਣਦਾ ਜੀ। ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ।
ਥਣਾ ਦੀ ਵੀਰ ਜੀ ਭੂਰ ਦੀ ਸਾਡੀ ਫੁੱਲ ਗਰੰਟੀ ਜੋ, ਥਣ ਬਾਅਦ ਘੱਟ ਦੀ ਆਪਣੀ ਵੀਰ ਜੀ ਫੁੱਲ ਗਰੰਟੀ ਜੋ।
ਹਾਂਜੀ, ਠੀਕ ਹੈ ਵੀਰ ਜੀ, ਬਿਲਕੁਲ।
ਹਾਂਜੀ ਵੀਰ ਜੀ,
ਬਾਕੀ ਚੰਗੇ ਪਸ਼ੂ ਆ ਵੀਰੋ, ਰੇਟ ਵੀਰ ਨੂੰ ਜਾਇਜ਼ ਆ।
ਹਾਂ, ਠੰਡੀ ਧੀਰੀ ਕੋਈ ਹੈ ਨਹੀਂ।
ਠੀਕ ਹੈ ਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਫਿਰ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ।
ਹਾਂਜੀ।
ਫੋਨ ਨੰਬਰ ਵੀਰ ਜੀ ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ।
ਹਾਂਜੀ। ਠੀਕ ਆ ਜੀ। ਪਿੰਡ?
ਪਿੰਡ ਵੀਰ ਜੀ ਆਪਣਾ ਕੰਦੋਵਾਲੀ ਜੋ।
ਹਾਂਜੀ।
ਫਤਿਹਗੜ੍ਹ ਚੂੜੀਆਂ ਤੋਂ ਹੋਣਾ ਵੀਰ ਜੀ ਦਸ ਕਿਲੋਮੀਟਰ ਤੇ ਅੰਮ੍ਰਿਤਸਰ ਤੋਂ ਵੀਰ ਜੀ ਪੰਦਰਾਂ ਕਿਲੋਮੀਟਰ ਜੋ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।